ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, kisaan life pinda ਵਿੱਚ ਤੁਹਾਡਾ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਬਾਬੇ ਸ਼ਹੀਦਾਂ ਸਾਹਿਬ ਵਾਲੇ ਦੀ ਕਿਰਪਾ ਨਾਲ ਠੀਕ ਠਾਕ ਚਾਹੀਦੇ ਆ। ਤੇ ਅੱਜ ਬੇਲਰਾਂ ਦਾ ਕੰਮ ਸ਼ੁਰੂ, ਬਾਰਿਸ਼ ਹਟ ਗਈ ਆ ਤੇ ਕੰਮ ਆਪਣਾ ਤੁਰ ਪਿਆ। ਕਰਨਾ ਤਾਂ ਲੇਬਰ ਆਪਣੀ ਆ ਗਈ ਆ ਤੇ ਇੱਕ ਬੇਲਰ ਹੁਣ ਆਪਣਾ ਇੱਥੇ ਚੱਲਣਾ, ਇੱਕ ਆਪਣਾ ਚਲਾਰਨ। ਤੇ ਉੱਥੇ ਵੀ ਕਾਫੀ ਫੋਨ ਆਉਂਦੇ ਆ ਵੀਰਾਂ ਦੇ, ਉੱਥੇ ਵੀ ਡਿਮਾਂਡ ਆ ਜਿਨ੍ਹਾਂ ਜਿਨ੍ਹਾਂ ਝੋਨੇ ਵੱਢ ਲਏ ਆ ਤੇ ਨਾਲੋਂ ਨਾਲ ਸਫਾਈ ਹੋ ਜੇ, ਕਿਉਂਕਿ ਇੱਧਰ ਦੇ ਇਲਾਕੇ ਦਾ ਤਾਂ ਵੇਲ ਹੋ ਗਿਆ। ਇੱਧਰ ਦੇਖੋ, ਇੱਧਰ ਹੋ ਗਿਆ ਆਪਣਾ ਕੰਟਰੋਲ, ਇੱਧਰ ਵਾਹਣਾ ਵੂਹਣਾ ਨੂੰ ਪਾਣੀ ਲੱਗ ਗਏ ਆ ਤੇ ਟਾਈਮ ਨਾਲ ਪੈਲੀਆਂ ਵਿਹਲੀਆਂ ਹੋ ਗਈਆਂ। ਤੁਰੀਏ, ਤੁਰ ਪਈਏ, ਚਲੋ। ਇੱਧਰ ਆਪਣੇ ਹੁਣ 17 18 ਤੇ ਪਰਮ ਵਾਲੀ ਰਹਿ ਗਈ ਆ, ਬਾਕੀ ਤੇ ਆਪਣਾ ਇਹ ਵੀ ਵੇਲ ਹੋ ਗਿਆ ਸਾਰਾ। ਇੱਧਰ ਵਾਹਣਾਂ ਨੂੰ ਪਾਣੀ ਲੱਗ ਗਏ ਆ, ਕਿਉਂਕਿ ਬਿਜਾਈ ਦਾ ਟਾਈਮ ਹੀ ਲਾਗੇ ਰਹਿ ਗਿਆ ਹੈ। ਆਪਣੇ ਏਰੀਆ ਤੇ ਮੀਂਹ ਕਾਫੀ ਜ਼ਿਆਦਾ ਤਗੜਾ ਪੈ ਗਿਆ ਤੇ ਇਹ ਆਪਣਾ ਮਜੀਠਾ ਬਲਟ ਲਾਗੇ ਡਏ ਆ। ਇੱਧਰ ਲੋਕਾਂ ਨੇ ਹੁਣ ਵੇਖੋ ਪੈਲੀਆਂ ਸਵਾਹ ਸੂਹ ਸੁੱਟਣੀ ਸ਼ੁਰੂ ਕਰਤੀ ਆ। ਇਹ ਆਪਣੀ ਜਿਹੜੀ ਸਵਾਹ ਆ, ਇਹ ਆਪਣੀ ਕੁੱਕੜਾਂ ਵਾਲੇ ਮਿੱਲ ਆ, ਗੰਨਾ ਮਿੱਲ, ਉੱਥੋਂ ਮਿਲਦੀ ਆ। ਇਹਨਾਂ ਦੇ ਆਂਦੇ ਤੱਤ ਬੜੇ ਆਉਂਦੇ ਆ, ਪੈਲੀ ਪੋਲੀ ਰਹਿੰਦੀ ਆ, ਕਿਉਂਕਿ ਰੂੜੀ ਦੀ ਹੁਣ ਘਾਟ ਹੋ ਗਈ ਆ। ਰੂੜੀ ਘੱਟ ਮਿਲਦੀ ਆ ਨਾ ਜਿਹੜੀ, ਉਹਦੇ ਕਾਰਨ ਰੂੜੀ ਦੀ ਘਾਟ, ਉਹਦੇ ਕਾਰਨ ਲੋਕ ਸਵਾਹ ਸੂਹ ਪਾਉਣ ਲੱਗ ਪਏ ਆ, ਉਹ ਢੀਂਜਣ ਬੀਜਣ ਲੱਗ ਪਏ ਆ, ਕਿਉਂਕਿ ਪਸ਼ੂਆਂ ਦਾ ਕੰਮ ਬੜਾ ਘੱਟ ਗਿਆ ਇੱਧਰ ਆਪਣੇ ਇਲਾਕੇ 'ਚ ਤੇ ਰੂੜੀ ਦੀ ਕਾਫੀ ਡਿਮਾਂਡ ਆ, ਰੂੜੀ ਨਹੀਂ ਮਿਲਦੀ। ਤੇ ਕੱਲ੍ਹ ਆਪਣਾ ਦੂਜਾ ਟਰਾਲਾ ਵੀ ਆ ਗਿਆ ਉੱਥੋਂ ਵਾਪਸ। ਰੇਟ ਉੱਥੇ ਮਾਲਕ ਦੀ ਕਿਰਪਾ ਨਾਲ ਵਧੀਆ ਮਿਲਦੇ ਆ ਸਾਨੂੰ। ਤੇ ਹੁਣ ਅੱਜ ਇੱਕ ਫੇਰ ਭਰ ਕੇ ਘੱਲਣ ਲੱਗੇ ਆ, ਇੱਕ ਟਰਾਲਾ ਤੇ ਇੱਕ ਟਰਾਲਾ ਇੱਥੇ ਰੱਖੀਦਾ। ਦੋ ਬੇਲਰ ਆਪਣੇ ਚੱਲੇ ਆ ਤਰਨ ਤਾਰਨ, ਹੁਣ ਸਲਾਹ ਫੇਰ ਬਣੀ ਆ ਤੇ ਇੱਕ ਬੇਲਰ ਇੱਥੇ ਰੱਖਣਾ ਪੈਣਾ, ਕਿਉਂਕਿ ਇੱਥੋਂ ਦੇ ਇਲਾਕਿਆਂ ਦਾ ਫਿਰ ਜਿਹਨਾਂ ਦੇ ਪਹਿਲਾਂ ਚੁੱਕਿਆ, ਹੁਣ ਮੁੜ ਕੇ ਫੇਰ ਸਾਰਾ ਚੁੱਕਣਾ ਪੈਣਾ ਪਰਾਲ। ਇੱਧਰ ਆਪਣੇ ਇਲਾਕੇ 'ਚ ਮਟਰ ਵੀ ਕਾਫੀ ਲੱਗਾ ਆ, ਕਿਉਂਕਿ ਮੌਸਮ ਵਧੀਆ ਆ ਗਿਆ, ਕੁਝ ਅਗੇਤਰਾ ਕੁਝ ਪਿਛੇਤਰਾ ਹੋ ਗਿਆ ਹੈ। ਮਜੀਠਾ ਬਲਟ ਆ।
ਅਗਲੇ ਸਾਲ ਵੀਰ ਆਖਣ ਡਏ ਆ ਵੀ ਟਰਾਲਾ ਜਿਹੜਾ 30 ਫੁੱਟੀ ਆ, ਇਹ ਆਪਣਾ ਗਾੜੀ 40 ਫੁੱਟੀ ਕਰ ਦੇਣਾ ਏ, ਕਿਉਂਕਿ ਜਿਹੜਾ ਮਾਲ ਦੂਰ ਜਾਂਦਾ ਉਹਨੂੰ ਫਿਰ ਟਾਈਮ ਬੜਾ ਲੱਗਦਾ ਤੇ ਉਹ 'ਚ ਹੋਰ ਮਾਲ 100 ਕੁਇੰਟਲ ਵੱਧ ਜੂਗਾ। ਉਹ ਆਪਣਾ ਹੁਣ ਇੱਕ 40 ਫੁੱਟੀ ਕਰ ਦੇਣ ਲੱਗੇ ਆ ਤੇ ਇੱਕ ਆਪਣੇ ਬਾਕੀ ਆ 30-30 ਫੁੱਟ ਦੇ ਇੱਕ ਇੱਕ ਹੋਰ ਬਣਾ ਲੈਣਾ ਏ। ਆਹ ਹੁਣ ਆਪਣਾ ਹੋ ਗਿਆ ਆ 15 ਦਿਨਾਂ ਮਾਲ ਸਟੋਰ ਤੇ ਨਾਲ ਨਾਲ ਆਪਣਾ ਜਾਣ ਡਿਆ ਏ। ਤੇ ਹਾਲੇ ਮਹੀਨੇ ਡੇਢ ਦਾ ਕੰਮ ਹੈ, ਲਗਾਤਾਰ ਅਕਤੂਬਰ ਸਾਰਾ ਹੀ ਚੱਲਣਾ ਏ ਕੰਮ ਤੇ ਨਵੰਬਰ ਦੇ ਵੀ 20-25 ਤਰੀਕ ਤੱਕ ਚੱਲਣਾ ਏ।
ਆ ਸ਼ਿੰਦੂ ਨੂੰ ਕਹਿ ਪਾ ਲਾ ਤੂੰ ਤਾਂ ਇੱਥੋਂ, ਤੂੰ ਮੇਰੇ ਤੋਂ ਪਵਾ ਲਾ, ਤੂੰ ਖਾ ਪੀ ਲੈਨੇ ਆਪਾਂ। ਢਿੱਡ ਨੂੰ ਝੁਲਕਾ ਹੀ ਦੇਣਾ ਚਾਹ ਤੇ ਜਿਹੜਾ ਪੀਣੀ।
ਇੱਥੇ ਲਾਹੁੰਦੇ ਪਏ ਆ ਵੀਰ ਡੰਪ ਤੇ ਪਰਾਲੀ ਤੇ ਗਾਂਹ ਜੋਧਾ ਵੀਰ ਆਪਣਾ ਆਖਣ ਡਿਆ ਗਾਂਹ 4x4 tractor ਲਿਆਉਣਾ ਏ ਇਹਦੇ ਨਾਲ ਦਾ, ਕਿਉਂਕਿ ਇਹ ਟਰੈਕਟਰ ਜ਼ੋਰ ਬੜਾ ਮਾਰਦੇ ਆ, ਕਿਉਂਕਿ ਅੱਜ ਕੱਲ੍ਹ ਬਾਰਿਸ਼ਾਂ ਹੁੰਦੀਆਂ ਅੱਜ ਕੱਲ੍ਹ ਜ਼ਿਆਦੀਆਂ ਤੇ ਉਹਦੇ ਨਾਲ ਸਿੱਲ ਬੜੀ ਹੁੰਦੀ ਏ। ਤੇ ਇਹ ਟਰੈਕਟਰ ਇਹ ਵੀ ਕਾਮਯਾਬ ਏ, ਚਾਰੇ ਚੱਕਾ ਫਿਰ ਜ਼ੋਰ ਮਾਰਦੇ ਆ। ਨਹੀਂ, ਕੱਲ੍ਹ ਦਾ ਸੁੱਕ ਗਿਆ ਤਾਂ।
ਤੁਹਾਡੀ ਭੈਣ ਉਹ ਟੋਏ 'ਚ ਪਾ ਤਾ ਜੀ।
ਉਹ ਕੱਲ੍ਹ ਵਾਲੀ ਥਾਂ ਤੇ ਲੈ ਗਿਆ ਜਿੱਥੇ ਕੱਲ੍ਹ।
ਉਹਨੂੰ ਕਹਿ ਬਹਿ ਗਿਆ।
ਉਹ ਉਸੇ ਜਗ੍ਹਾ ਤੇ ਪਾ ਤਾ।
ਬੈਕ ਕਰਨਾ, ਗਾਂਹ ਪਿਛਾਂਹ ਕਰੇ ਫਿਰ। ਉਹ ਉਹਨੂੰ ਕਹਿ ਗਾਂਹ ਪਿਛਾਂਹ ਕਰ। ਉਹ ਟੋਏ 'ਚ ਵਾੜ ਲਿਆ ਨਾ, ਟੋਏ 'ਚ ਟਰਾਲਾ ਲੰਮਾ ਜੀ।
ਬੰਦਿਆਂ ਦੀ ਊਂ।
ਇੱਥੇ ਰਹਿ ਗਿਆ ਆਪਣਾ ਹੁਣ 4-5 ਦਿਨਾਂ ਦਾ ਕੰਮ ਤੇ ਸਵੇਰੇ ਤਰਨ ਤਾਰਨ ਚੱਲੇ ਆਂ। ਉੱਥੇ ਲੈ ਕੇ ਚੱਲੇ ਆਂ ਬੇਲਰ ਤੇ ਉੱਥੇ ਕੰਮ ਸ਼ੁਰੂ ਹੋ ਗਿਆ ਏ। ਹੋਰ ਤੁਸੀਂ ਦੱਸੋ ਆਪਣੇ ਇਲਾਕੇ 'ਚ ਕਿਹੜੇ ਕਿਹੜੇ ਇਲਾਕੇ 'ਚ ਬਣ ਗਈ ਆ ਤੇ ਕਿਹੜੇ ਕਿਹੜੇ ਇਲਾਕੇ 'ਚ ਰਹਿ ਗਈ ਆ, ਤੇ ਹੋਰ ਕੋਈ ਰੇਟ ਰੂਟ ਕੀ ਚੱਲਣ ਡਿਆ ਏ ਗੱਠਾਂ ਦਾ, ਗੁੱਜਰਾਂ ਦਾ ਬਣਾਉਣ ਦਾ। ਓਕੇ ਜੀ, ਧੰਨਵਾਦ। ਸਵੇਰੇ ਫਿਰ ਮਿਲਦੇ ਆਂ ਨਵੇਂ ਬਲੌਗ ਨਾਲ। Thank you ਜੀ।